ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ YouTube channel World Wide Xpert ਤੇ। ਇਹ ਚੈਨਲ ਤੇ ਅਸੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਕੰਮਾਂ ਦੀ ਲੋੜ ਬਾਰੇ ਜਾਣਕਾਰੀ ਦਿੰਦੇ ਹਾਂ। ਦੋਸਤੋ, ਜੇਕਰ ਤੁਸੀਂ ਗਲਫ ਕੰਟਰੀ ਬਾਰੇ ਕੋਈ ਵੀ ਜਾਣਕਾਰੀ ਪਾਉਣਾ ਚਾਹੁੰਦੇ ਹੋ ਜਾਂ ਜੌਬ ਪਾਉਣਾ ਚਾਹੁੰਦੇ ਹੋ, ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚਲੋ ਵਧਦੇ ਹਾਂ ਅੱਜ ਦੀ ਵੀਡੀਓ ਵੱਲ।
Don't forget to like and subscribe.
ਹਾਂਜੀ ਦੋਸਤੋ, ਅੱਜ ਦੀ ਸਾਡੀ ਵੀਡੀਓ ਹੈ ਕੁਵੈਤ ਬਾਰੇ। ਆਪਾਂ ਗੱਲ ਕਰਾਂਗੇ ਕੰਮ ਬਾਰੇ, ਸੈਲਰੀ ਬਾਰੇ ਤੇ ਐਕਸਪੀਰੀਅੰਸ ਬਾਰੇ। ਕੁਵੈਤ ਦੀ ਰਿਗ ਮੂਵ ਕੰਪਨੀ 'ਚ ਕਾਮਿਆਂ ਦੀ ਭਾਰੀ ਮੰਗ ਹੈ, ਜਿੱਥੇ ਕਿ ਕੰਮ ਹੈਵੀ ਡਰਾਈਵਰ ਹੈਵੀ ਡਰਾਈਵਰ ਜਿਹਦੇ ਕੋਲ ਜੀ ਸੀ ਸੀ ਦਾ ਲਾਇਸੈਂਸ ਹੈ, ਉਸਦੀ ਸੈਲਰੀ ਇੱਕ ਸੌ ਵੀਹ ਕੇ ਡੀ ਪਲੱਸ ਓਵਰਟਾਈਮ, ਤੇ ਜਿਹਦੇ ਕੋਲ ਇੰਡੀਅਨ ਲਾਇਸੈਂਸ ਹੈ, ਉਸਦੀ ਸੈਲਰੀ ਸੌ ਕੇ ਡੀ ਪਲੱਸ ਓਵਰਟਾਈਮ। ਤੇ ਮੋਬਾਈਲ ਕ੍ਰੇਨ ਆਪਰੇਟਰ, ਤੇ ਜਿਹਦੇ ਕੋਲ ਕੁਵੈਤ ਦਾ ਲਾਇਸੈਂਸ ਹੈ, ਉਸਦੀ ਸੈਲਰੀ ਇੱਕ ਸੌ ਅੱਸੀ ਕੇ ਡੀ ਪਲੱਸ ਓਵਰਟਾਈਮ, ਤੇ ਜਿਹਦੇ ਕੋਲ ਜੀ ਸੀ ਸੀ ਦਾ ਲਾਇਸੈਂਸ ਹੈ, ਉਹਦੀ ਸੈਲਰੀ ਇੱਕ ਸੌ ਸੱਠ ਕੇ ਡੀ ਪਲੱਸ ਓਵਰਟਾਈਮ, ਤੇ ਜਿਹਦੇ ਕੋਲ ਇੰਡੀਅਨ ਲਾਇਸੈਂਸ ਹੈ ਮੋਬਾਈਲ ਕ੍ਰੇਨ ਆਪਰੇਟਰ ਦਾ, ਤੇ ਉਸਦੀ ਸੈਲਰੀ ਇੱਕ ਸੌ ਚਾਲੀ ਕੇ ਡੀ ਪਲੱਸ ਓਵਰਟਾਈਮ ਹੈ, ਤੇ ਡਿਊਟੀ ਅੱਠ ਘੰਟੇ ਹੈ ਪਲੱਸ ਓਵਰਟਾਈਮ ਹੈ। ਏਜ ਲਿਮਟ ਹੈਗੀ ਇੱਕੀ ਤੋਂ ਲੈ ਕੇ ਬਿਆਲੀ ਸਾਲ, ਤੇ ਅਕੋਮੋਡੇਸ਼ਨ, ਫੂਡ ਸਾਰੀ ਕੰਪਨੀ ਵੱਲੋਂ ਦਿੱਤੀ ਜਾਊਗੀ। ਇਸ ਦੀ ਇੰਟਰਵਿਊ ਪੂਰੇ ਪੰਜਾਬ ਵਿੱਚ ਸਟਾਰਟ ਹੋ ਚੁੱਕੀ ਹੈ, ਤੇ ਤੁਸੀਂ ਕਿਸੇ ਵੀ ਆਪਣੇ ਟਰਸਟਵਰਦੀ ਏਜੰਟ ਕੋਲ ਜਾਓ ਤੇ ਉਸ ਦੇ ਨਾਲ ਗੱਲਬਾਤ ਕਰਕੇ ਇਹ ਜੋਬ ਹਾਸਲ ਕਰੋ। ਜਿਸ ਕਿਸੇ ਨੂੰ ਵੀ ਇਸ ਵੀਡੀਓ ਬਾਰੇ ਹੋਰ ਜ਼ਿਆਦਾ ਜਾਣਕਾਰੀ ਚਾਹੀਦੀ ਹੈ, ਉਹ ਮੈਨੂੰ ਕਮੈਂਟ ਸੈਕਸ਼ਨ ਵਿੱਚ ਲਿਖ ਸਕਦਾ ਹੈ, ਮੈਂ ਉਸ ਦਾ ਜਵਾਬ ਜ਼ਰੂਰ ਦਊਂਗਾ। ਚੈਨਲ ਤੇ ਬਣੇ ਰਹਿਣ ਲਈ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ, ਤਾਂ ਕਿ ਮੈਂ ਤੁਹਾਡੇ ਲਈ ਹਰ ਰੋਜ਼ ਇੱਦਾਂ ਦੀ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਆਉਂਦਾ ਰਵਾਂ। ਧੰਨਵਾਦ।